ਪਸ਼ੂ ਨੂੰ ਇਨਸਾਨ ਨਾਲੋਂ ਵੀ ਵੱਧ ਗਰਮੀ ਲੱਗਦੀ ਹੈ, ਠੀਕ ਹੈ। ਅਸੀਂ ਤਾਂ ਆਪਦਾ ਬਚਾਅ ਕਰ ਲੈਂਦੇ ਹਾਂ, ਕਦੀ ਨਿੰਮ ਥੱਲੇ ਹੋ ਗਏ, ਕਦੀ ਏਸੀ ਥੱਲੇ ਹੋ ਗਏ, ਪੱਖੇ ਥੱਲੇ ਹੋ ਗਏ। ਪਸ਼ੂ ਵਿਚਾਰਾ ਬੰਨ੍ਹਿਆ ਹੁੰਦਾ, ਗਰਮੀ ਲੱਗਦੀ ਹੁੰਦੀ ਹੈ, ਰਿੰਗਦਾ ਹੁੰਦਾ, ਉਹਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ। ਅਸੀਂ ਦੇਖਿਆ ਕਿ ਗਰਮੀ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਲੋੜ ਪਾਣੀ ਦੀ ਪੈਂਦੀ ਹੈ। ਹਰ 2 ਘੰਟਿਆਂ ਬਾਅਦ ਸਾਡਾ ਜੀਅ ਕਰਦਾ ਮਤਲਬ ਠੰਡਾ ਪਾਣੀ ਮਿਲ ਜੇ ਸਾਨੂੰ। ਪਰ ਜਦੋਂ ਅਸੀਂ ਪਸ਼ੂਆਂ ਨੂੰ ਬੰਨ੍ਹ ਕੇ ਰੱਖਦੇ ਹਾਂ, ਪਸ਼ੂ ਆਪਦੀ ਮਰਜ਼ੀ ਮੁਤਾਬਕ ਪਾਣੀ ਨਹੀਂ ਪੀ ਸਕਦੇ। ਸਾਲ ਦਾ ਜਿਹੜਾ ਪੰਜਵਾਂ ਤੇ ਛੇਵਾਂ ਮਹੀਨਾ, ਮਤਲਬ ਮਈ ਤੇ ਜੂਨ ਵਾਲਾ ਜਿਹੜਾ ਮਹੀਨਾ, ਸੋ ਇਸ ਦੇ ਵਿੱਚ ਹਰੇ ਦੀ ਕਿੱਲਤ ਆ ਜਾਂਦੀ ਹੈ। ਇਸ ਕਰਕੇ ਇਹੀ ਅਸੀਂ ਸੁਝਾਅ ਕਰਦੇ ਹਾਂ ਕਿ ਮੱਕੀ ਦਾ ਅਚਾਰ ਜ਼ਰੂਰ ਬਣਾਓ ਤੇ ਮੱਕੀ ਦਾ ਅਚਾਰ ਹੈ ਜਿਹੜਾ ਉਹ ਜੂਨ ਤੱਕ ਬਣ ਜਾਵੇ ਤਾਂ ਬਹੁਤ ਵਧੀਆ, ਕਿਉਂਕਿ ਜੁਲਾਈ ਦੇ ਮਹੀਨੇ ਵਿੱਚ ਬਾਰਿਸ਼ਾਂ ਵੱਧ ਜਾਂਦੀਆਂ। ਅਸੀਂ ਦੇਖਦੇ ਹਾਂ ਹਰ ਸਾਲ ਰੁਪਈਆ 2 ਰੁਪਈਏ ਗਰਮੀਆਂ ਦੇ ਵਿੱਚ ਦੁੱਧ ਦਾ ਰੇਟ ਵੱਧ ਜਾਂਦਾ, ਠੀਕ ਹੈ ਨਾ। ਹੁਣ ਇਸ ਦਾ ਕਾਰਨ ਇਹੀ ਹੈ ਕਿ ਗਰਮੀ ਦਾ ਦਬਾਅ ਹੋਣਾ, ਗਰਮੀ ਦੇ ਦਬਾਅ ਕਾਰਨ ਫੀਡ ਦਾ ਘੱਟ ਖਾਣਾ। ਸੋ ਪਸ਼ੂ ਜਿੰਨੀ ਫੀਡ ਘੱਟ ਖਾਊਗਾ, ਉਨਾ ਹੀ ਮਤਲਬ ਉਸ ਦੀ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਉਨੀ ਹੀ ਘੱਟ ਹੋਏਗੀ। ਪਸ਼ੂ ਕੀ ਹੈ, ਪਸ਼ੂ ਦਾ ਇਮਿਊਨ ਸਿਸਟਮ ਘਟਿਆ ਹੋਇਆ ਹੈ, ਮੌਨਸੂਨ ਦਾ ਮਹੀਨਾ, ਗਰਮੀ ਹੈ, ਨਮੀ ਹੈ, ਇਸ ਦੇ ਵਿੱਚ ਜਿਹੜੇ ਜੀਵਾਣੂ ਨੇ, ਕੀਟਾਣੂ ਨੇ, ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸੋ ਉਹਦੇ ਕਾਰਨ ਥਨੈਲਾ ਰੋਗ ਹੋਣ ਦਾ ਵੀ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਪ੍ਰਕਾਰ ਤੁਹਾਨੂੰ ਪਤਾ ਕਿ ਲਗਾਤਾਰ ਹੀਟ ਵੇਵ ਦੇ ਵਿੱਚ ਜਿਹੜੇ ਇਨਸਾਨ ਆਪਣਾ ਜੀਵਨ ਬਤੀਤ ਕਰ ਰਹੇ ਸੀ ਅੱਜ ਤੋਂ 3-4 ਦਿਨ ਪਹਿਲਾਂ, ਹੁਣ ਤਾਂ ਭਾਵੇਂ ਮਾਨਸੂਨ ਸ਼ੁਰੂਆਤ ਹੋ ਚੁੱਕੀ ਹੈ, ਬਾਰਿਸ਼ ਕਈ ਇਲਾਕੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਲੇਕਿਨ ਜਦੋਂ ਹੀਟ ਵੇਵ ਦਾ ਸਮਾਂ ਚੱਲ ਰਿਹਾ ਸੀ, ਉਸ ਸਮੇਂ ਤਾਂ ਵੱਡੇ ਵੱਡੇ ਏਸੀ ਵੀ ਕਹਿ ਲਓ ਫਲੌਪ ਹੋ ਚੁੱਕੇ ਸੀਗੇ, ਕਿਉਂਕਿ ਇੰਨੀ ਜ਼ਿਆਦਾ ਗਰਮੀ ਪਹਿਲੀ ਵਾਰ ਦੇਖਣ ਨੂੰ ਮਿਲ ਰਹੀ ਹੈ। ਗਰਮੀ ਨੇ ਕਈ ਰਿਕਾਰਡ ਤੁੜਾਏ। ਲੇਕਿਨ ਅਗਰ ਅਸੀਂ ਆਪਣੇ ਇਨਸਾਨਾਂ ਤੋਂ ਹਟ ਕੇ ਜਾਨਵਰਾਂ ਵਾਲੇ ਪਾਸੇ ਚਲੀਏ, ਉਹ ਵੀ ਦੁਧਾਰੂ ਪਸ਼ੂਆਂ ਵਾਲੇ ਪਾਸੇ ਚਲੀਏ, ਜਿਨ੍ਹਾਂ ਦੇ ਦੁੱਧ ਨਾਲ ਅਸੀਂ ਹਰ ਵੇਲੇ ਚਾਹ ਕੌਫੀ ਬਣਾਉਂਦੇ ਹਾਂ, ਇੱਥੋਂ ਤੱਕ ਕਿ ਬਹੁਤ ਸਾਰੀ ਮਠਾਈਆਂ, ਦੇਸੀ ਘਿਓ, ਦਹੀਂ, ਪਨੀਰ, ਨਾ ਜਾਣੇ ਕਿੰਨੇ ਤਰ੍ਹਾਂ ਦੀ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਅਗਰ ਉਹਨਾਂ ਦੁਧਾਰੂ ਪਸ਼ੂਆਂ ਦੀ ਗੱਲ ਕਰੀਏ ਤੇ ਉਹਨਾਂ ਦੀ ਇੰਨੀ ਗਰਮੀ ਦੇ ਵਿੱਚ ਸਾਂਭ ਸੰਭਾਲ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ? ਅਗਰ ਸਰਕਾਰੀ ਤੌਰ ਤੇ ਵੀ ਦੇਖੀਏ ਤੇ ਸਰਕਾਰਾਂ ਵੱਲੋਂ ਕਿਸ ਪ੍ਰਕਾਰ ਦੇ ਨਾਲ ਇਹਨਾਂ ਮੱਝਾਂ ਗਾਵਾਂ ਦੀ, ਯਾਨੀ ਕਿ ਦੁਧਾਰੂ ਪਸ਼ੂਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਕਿ ਵਾਕਈ ਇਹ ਵੀ ਬਿਲਕੁਲ ਆਮ ਇਨਸਾਨਾਂ ਵਾਂਗੂ ਸ਼ਾਵਰ ਦੇ ਥੱਲੇ ਜਾਂਦੇ ਨੇ, ਕਿ ਇਹਨਾਂ ਵਾਸਤੇ ਵੀ ਵੱਡੇ ਵੱਡੇ ਪੱਖੇ ਲਗਾਏ ਜਾਂਦੇ ਨੇ, ਕਿ ਇਹਨਾਂ ਦੀ ਵੀ ਸਾਂਭ ਸੰਭਾਲ ਜਿਹੜੀ ਹੈ ਕਰਨ ਵਾਸਤੇ ਟੀਮਾਂ ਰੱਖੀਆਂ ਜਾਂਦੀਆਂ ਨੇ, ਕਿ ਇਹਨਾਂ ਨੂੰ ਵੀ ਬਿਮਾਰੀ ਤੋਂ ਬਚਾਉਣ ਵਾਸਤੇ ਡਾਕਟਰ ਰੱਖੇ ਜਾਂਦੇ ਨੇ? ਇਹ ਸਾਰੀ ਗੱਲਾਂ ਦੇ ਜਿਹੜੀ ਜਵਾਬ ਹੈਗੇ ਨੇ, ਅੱਜ ਅਸੀਂ ਲਵਾਂਗੇ ਡਾਕਟਰ ਕੁਲਵਿੰਦਰ ਜੀ ਤੋਂ ਤੇ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਇਹਨਾਂ ਦੁਧਾਰੂ ਪਸ਼ੂਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤੇ ਸਵਾਗਤ ਕਰਦੇ ਹਾਂ ਡਾਕਟਰ ਕੁਲਵਿੰਦਰ ਜੀ ਦਾ। ਸਤਿ ਸ਼੍ਰੀ ਅਕਾਲ sir, welcome to Ludhiana Live.
ਸੋ ਸਰ, ਪਹਿਲਾਂ ਆਪਣੀ ਯੂਨੀਵਰਸਿਟੀ ਥੋੜੇ ਬਾਰੇ ਦੱਸੋ, ਕਿਸ ਪ੍ਰਕਾਰ ਦੇ ਨਾਲ ਯੂਨੀਵਰਸਿਟੀ ਕੰਮ ਕਰਦੀ ਹੈ?
ਅੱਛਾ, ਮੈਂ Guru Angad Dev veterinary animal sciences university ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੇ ਤੌਰ 'ਤੇ ਸੇਵਾ ਨਿਭਾ ਰਿਹਾ।
ਸੋ ਸਰ, ਅਗਰ ਗੱਲ ਕਰੀਏ ਦੁਧਾਰੂ ਪਸ਼ੂਆਂ ਦਾ, ਜਿਵੇਂ ਸਾਡਾ ਟੌਪਿਕ ਹੈ, ਗਰਮੀ ਬਹੁਤ ਪੈ ਰਹੀ ਹੈਗੀ ਹੈ, ਕਿਸ ਪ੍ਰਕਾਰ ਦੇ ਨਾਲ ਤੁਹਾਡੀ ਜਿਹੜੀ ਯੂਨੀਵਰਸਿਟੀ ਹੈ ਇਹ ਇਹਨਾਂ ਦੁਧਾਰੂ ਪਸ਼ੂਆਂ ਦੀ ਸਾਂਭ ਸੰਭਾਲ ਕਰਦੀ ਹੈ? ਕਿਸ ਪ੍ਰਕਾਰ ਨਾਲ ਤੁਸੀਂ ਇਹਨਾਂ ਜਾਨਵਰਾਂ ਨੂੰ ਗਰਮੀ ਤੇ ਬਚਾਉਂਦੇ ਹੋ? ਤੁਸੀਂ ਤਾਂ ਬਚਾਉਂਦੇ ਬਚਾਉਂਦੇ ਹੋ ਉਹ, ਲੇਕਿਨ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਨੂੰ ਤੁਸੀਂ ਕੀ ਟਿਪਸ ਦੇਣਾ ਚਾਹੋਗੇ, ਜਾਂ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਫਾਰਮਿੰਗ ਕਰ ਰਹੇ ਹੋ?
ਬਿਲਕੁਲ ਜੀ, ਜਿਸ ਤਰ੍ਹਾਂ ਇਨਸਾਨ ਨੂੰ ਗਰਮੀ ਲੱਗਦੀ ਹੈ, ਪਸ਼ੂ ਨੂੰ ਵੀ ਉਸੇ ਤਰ੍ਹਾਂ ਹੀ ਲੱਗਦੀ ਹੈ। ਮੈਂ ਤਾਂ ਕਹਾਂਗਾ ਪਸ਼ੂ ਨੂੰ ਇਨਸਾਨ ਨਾਲੋਂ ਵੀ ਵੱਧ ਗਰਮੀ ਲੱਗਦੀ ਹੈ, ਠੀਕ ਹੈ। ਅਸੀਂ ਤਾਂ ਆਪਦਾ ਬਚਾਅ ਕਰ ਲੈਂਦੇ ਹਾਂ, ਕਦੀ ਨਿੰਮ ਥੱਲੇ ਹੋ ਗਏ, ਕਦੀ ਏਸੀ ਥੱਲੇ ਹੋ ਗਏ, ਪੱਖੇ ਥੱਲੇ ਹੋ ਗਏ। ਪਸ਼ੂ ਵਿਚਾਰਾ ਬੰਨ੍ਹਿਆ ਹੁੰਦਾ, ਗਰਮੀ ਲੱਗਦੀ ਹੁੰਦੀ ਹੈ, ਰਿੜਕਦਾ ਹੁੰਦਾ, ਉਹਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੁੰਦਾ। ਸੋ ਸਾਡਾ ਪਸ਼ੂ ਪਾਲਣ ਦਾ ਮੁੱਖ ਕੰਮ ਕੀ ਹੈ? ਪਸ਼ੂ ਅਸੀਂ ਪਾਲਣ ਇਸ ਕਰਕੇ ਕਰਦੇ ਹਾਂ ਕਿ ਸਾਡੇ ਦੁੱਧ ਦੀ ਪੈਦਾਵਾਰ ਜ਼ਿਆਦਾ ਹੋਵੇ। ਦੁੱਧ ਦੀ ਪੈਦਾਵਾਰ ਜ਼ਿਆਦਾ ਲਈ ਅਸੀਂ ਵਧੀਆ ਪਸ਼ੂ ਲੈ ਕੇ ਆਉਂਦੇ ਹਾਂ। ਅਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿੰਨਾ ਪਸ਼ੂ ਜ਼ਿਆਦਾ ਦੁੱਧ ਦਿੰਦਾ ਹੋਏਗਾ, ਉਹਦੇ 'ਤੇ ਗਰਮੀ ਦਾ ਦਬਾਅ ਵੀ ਉਨਾ ਹੀ ਜ਼ਿਆਦਾ ਪਏਗਾ।
ਸੋ ਤੁਸੀਂ ਗਰਮੀ ਦੇ ਦਬਾਅ ਦੀ ਗੱਲ ਕਰ ਰਹੇ ਹੈਗੇ ਹੋ, ਲੇਕਿਨ ਅਗਰ ਗਰਮੀ ਦੀ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਕਿਸ ਪ੍ਰਕਾਰ ਦੇ ਨਾਲ ਇਹਨਾਂ ਪਸ਼ੂਆਂ ਦੀ ਸਾਂਭ ਸੰਭਾਲ, ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਕੀਤੀ ਹੈ ਕਿ ਪਸ਼ੂਆਂ ਨੂੰ ਇਨਸਾਨਾਂ ਨਾਲੋਂ ਵੀ ਜ਼ਿਆਦਾ ਗਰਮੀ ਲੱਗਦੀ ਹੈ, ਤੇ ਤੁਹਾਡੀ ਯੂਨੀਵਰਸਿਟੀ ਵੱਲੋਂ ਕਿਸ ਪ੍ਰਕਾਰ ਦੇ ਨਾਲ ਇਹ ਸਾਂਭ ਸੰਭਾਲ ਕੀਤੀ ਜਾਂਦੀ? ਕਿਹੜੀਆਂ ਚੀਜ਼ਾਂ ਤੁਸੀਂ ਇਹਨਾਂ ਗਰਮੀਆਂ ਦੇ ਮੌਕੇ ਤਾਂ ਕਿ ਇਹਨਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ ਪਸ਼ੂਆਂ ਨੂੰ?
ਬਿਲਕੁਲ ਜੀ, ਗੱਲ ਇਸ ਤਰ੍ਹਾਂ ਕਿ ਮੈਂ ਤਾਂ ਪਹਿਲਾਂ ਇਹ ਦੱਸਣਾ ਚਾਹੂੰਗਾ ਕਿ ਸਾਨੂੰ ਕਰਨਾ ਕੀ ਚਾਹੀਦਾ, ਆਮ ਕਿਸਾਨ ਕਿਹੜੀ ਚੀਜ਼ ਨਹੀਂ ਕਰਦਾ ਹੈਗਾ। ਅਸੀਂ ਵਧੀਆ ਪਸ਼ੂ ਲੈ ਕੇ ਆਏ ਹਾਂ, ਅਸੀਂ ਉਹਨੂੰ ਕਿੱਲੇ ਦੇ ਨਾਲ ਬੰਨ੍ਹ ਲਿਆ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ। ਤੋ ਸਾਡੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਕਿ ਕਦੀ ਵੀ ਪਸ਼ੂ ਨੂੰ ਬੰਨ੍ਹ ਕੇ ਨਹੀਂ ਰੱਖਣਾ ਹੈਗਾ, ਭਾਵੇਂ ਤੁਹਾਡੇ ਕੋਲੇ ਚਾਰ ਹੀ ਪਸ਼ੂ ਕਿਉਂ ਨਹੀਂ ਹੈਗੇ, ਪਸ਼ੂਆਂ ਨੂੰ ਹਮੇਸ਼ਾ ਖੁੱਲ੍ਹਾ ਰੱਖੋ। ਅਸੀਂ ਦੇਖਿਆ ਕਿ ਗਰਮੀ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਲੋੜ ਪਾਣੀ ਦੀ ਪੈਂਦੀ ਹੈ। ਹਰ 2 ਘੰਟਿਆਂ ਬਾਅਦ ਸਾਡਾ ਜੀਅ ਕਰਦਾ ਮਤਲਬ ਠੰਡਾ ਪਾਣੀ ਮਿਲ ਜੇ ਸਾਨੂੰ, ਹੈ ਨਾ। ਪਰ ਜਦੋਂ ਅਸੀਂ ਪਸ਼ੂਆਂ ਨੂੰ ਬੰਨ੍ਹ ਕੇ ਰੱਖਦੇ ਹਾਂ, ਹੈ ਨਾ, ਪਸ਼ੂ ਆਪਦੀ ਮਰਜ਼ੀ ਮੁਤਾਬਕ ਪਾਣੀ ਨਹੀਂ ਪੀ ਸਕਦੇ। ਅਤੇ ਜੇਕਰ ਬੰਦਾ ਕਹਿੰਦਾ ਜੀ ਮੈਂ ਇਹਨਾਂ ਨੂੰ 2 ਜਾਂ 3 ਵਾਰੀ ਪਾਣੀ ਪਿਆਉਂਦਾ ਦਿਨ ਦੇ ਵਿੱਚ, ਮੈਂ ਤਾਂ ਕਹਿੰਦਾ ਉਹ ਕਾਫੀ ਨਹੀਂ ਹੈ। ਘੱਟੋ ਘੱਟ ਪਸ਼ੂ ਘੱਟੋ ਘੱਟ ਦਿਨ ਦੇ ਵਿੱਚ 6-7 ਵਾਰੀ ਪਾਣੀ ਪੀਣਾ ਚਾਹੁੰਦਾ ਹੈ ਨਾ। ਸੋ ਜਦੋਂ ਅਸੀਂ ਉਹਨੂੰ ਕਿੱਲੇ ਨਾਲ ਬੰਨ੍ਹ ਲਿਆ, ਸਵੇਰੇ ਪਾਣੀ ਪਿਆਇਆ, ਦੁਪਹਿਰੇ ਪਿਆਇਆ, ਸ਼ਾਮ ਨੂੰ ਪਿਆਇਆ, ਉਹਨੂੰ ਪਤਾ ਲੱਗ ਜਾਂਦਾ ਵੀ ਮੈਨੂੰ 2 ਵਾਰੀ ਉਹ ਪਾਣੀ ਮਿਲਣਾ ਦਿਨ ਦੇ ਵਿੱਚ, ਅਤੇ ਉਹ ਲੋੜ ਨਾਲੋਂ ਜ਼ਿਆਦਾ ਪਾਣੀ ਪੀ ਲੈਂਦਾ। ਅਤੇ ਜਦੋਂ ਲੋੜ ਨਾਲੋਂ ਜ਼ਿਆਦਾ ਪਾਣੀ ਪੀਂਦਾ ਤਾਂ ਫਿਰ ਉਹਦੇ ਖਾਣ ਵਾਸਤੇ ਕੁਛ ਨਹੀਂ ਬਚਦਾ, ਢਿੱਡ ਦੇ ਵਿੱਚ ਖਾਣ ਵਾਸਤੇ ਜਗ੍ਹਾ ਨਹੀਂ ਮਿਲਦੀ ਹੈਗੀ, ਠੀਕ ਹੈ ਨਾ। ਸੋ ਇਸ ਤਰੀਕੇ ਇਸ ਲਈ ਮੈਂ ਕਹਿੰਦਾ ਕਿ ਪਸ਼ੂ ਨੂੰ ਹਮੇਸ਼ਾ ਖੁੱਲ੍ਹਾ ਰੱਖੋ। ਹੋਰ ਖੁੱਲ੍ਹਾ ਰੱਖਣ ਦਾ ਮਤਲਬ ਇਹ ਹੈ ਕਿ ਪਸ਼ੂ ਆਪਦੇ ਹਿਸਾਬ ਨਾਲ ਪੱਖੇ ਥੱਲੇ ਹੋ ਜਾਂਦਾ, ਫੁਹਾਰਿਆਂ ਥੱਲੇ ਹੋ ਜਾਂਦਾ, ਆਪਦੀ ਮਰਜ਼ੀ ਨਾਲ ਠੰਡੀ ਥਾਂ ਲੱਭ ਲੈਂਦਾ।
ਸੋ ਅਗਰ ਆਪਾਂ ਯੂਨੀਵਰਸਿਟੀ ਗਏ, ਯੂਨੀਵਰਸਿਟੀ ਲੋਕ ਕਿਸ ਪ੍ਰਕਾਰ ਨਾਲ ਤੁਸੀਂ ਇਹਨਾਂ ਪਸ਼ੂਆਂ ਨੂੰ ਰੱਖਦੇ ਹੋ ਤੇ ਸਾਂਭ ਸੰਭਾਲ ਕਰਦੇ ਹੋ?
ਬਿਲਕੁਲ ਜੀ, ਮੈਂ ਤੁਹਾਨੂੰ ਕਿਹਾ ਸੀਗਾ ਅਸੀਂ ਪਸ਼ੂ ਤਾਂ ਵਧੀਆ ਲੈ ਆਉਂਦੇ ਹਾਂ, ਕਿੱਲੇ ਨਾਲ ਬੰਨ੍ਹ ਲੈਂਦੇ ਹਾਂ, ਵਾੜਾ ਸਾਡਾ ਵਧੀਆ ਨਹੀਂ ਹੁੰਦਾ ਹੈ। ਵਾੜਾ ਸਾਨੂੰ ਕਿਸ ਤਰੀਕੇ ਨਾਲ ਬਣਾਉਣਾ ਚਾਹੀਦਾ ਹੈ? ਸੋ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈ ਤਾਂ ਸਾਇੰਟੀਫਿਕ ਤਰੀਕੇ ਨਾਲ ਹੀ ਤੁਹਾਨੂੰ ਇਸ ਨੂੰ ਬਣਾਉਣਾ ਚਾਹੀਦਾ ਹੈ। ਸੋ ਸਭ ਤੋਂ ਪਹਿਲਾਂ ਤਾਂ ਹੈ ਕਿ ਦਿਸ਼ਾ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ। ਸੋ ਅਸੀਂ ਦੇਖਦੇ ਹਾਂ ਜਿਵੇਂ ਸਾਡੇ ਕਿਸਾਨ ਵੀਰ ਕੋਲ ਜਗ੍ਹਾ ਹੁੰਦੀ ਹੈ ਉਵੇਂ ਹੀ ਉਹ ਫਾਰਮ ਬਣਾ ਲੈਂਦਾ। ਸੋ ਅਸੀਂ ਕਹਿੰਦੇ ਜਿਹੜਾ ਲੰਮਾ ਧੁਰਾ ਹੈ, ਠੀਕ ਹੈ, ਉਹ ਚੜ੍ਹਦੇ ਅਤੇ ਲਹਿੰਦੇ ਵੱਲ ਹੋਣਾ ਚਾਹੀਦਾ ਜੀ।
ਮੈਂ ਬਿਲਕੁਲ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜਿਸ ਤਰ੍ਹਾਂ ਭਾਜੀ ਦੱਸ ਰਹੇ ਇੱਕ ਵਾਰੀ ਦਿਖਾਣ ਕਿਸ ਪ੍ਰਕਾਰ ਨਾਲ ਭਾਜੀ ਲੰਬਾ ਦੀ ਲੰਬਾ
ਸੋ ਇੱਧਰਲੇ ਪਾਸੋਂ ਆਪਣਾ ਹੈ, ਹਾਂ, ਪੂਰਬ ਵਾਲੇ ਪਾਸੋਂ ਸੂਰਜ ਚੜ੍ਹਦਾ ਜੀ ਅਤੇ ਦੱਖਣ ਵਾਲੇ ਪਾਸੇ ਸੂਰਜ ਛਿਪਦਾ।
ਜੀ ਜੀ,
ਸੋ ਜਿਹੜਾ ਪਤਲਾ ਧੁਰਾ ਉਹਦਾ, ਲੰਮਾ ਧੁਰਾ ਉਹਨੂੰ ਕਹਿੰਦੇ ਹਾਂ, ਬਿਲਕੁਲ ਹਾਂ, ਲੰਬਾਈ ਹੈ, ਇੱਧਰ ਨੂੰ ਹੋਣੀ ਚਾਹੀਦੀ ਹੈ।
ਹਾਂ ਲੰਬਾਈ ਹੈ
ਸੋ ਹਾਂਜੀ,
ਤੇ ਉਹ ਸ਼ੈਡ ਕਿਹੜੇ ਲਗਾਏ ਗਏ, ਸ਼ੈਡ ਲਗਾਏ ਗਏ
ਹਾਂ, ਸੋ ਮੈਂ ਤੁਹਾਨੂੰ ਦੱਸਦਾ ਇਸ ਦਾ ਕਾਰਨ ਕੀ ਹੈ। ਇਸ ਦਾ ਕਾਰਨ ਇਹ ਹੈ ਕਿ ਜੇਕਰ ਅਸੀਂ ਇਸ ਲੰਮੇ ਧੁਰੇ ਨਾਲ ਅਸੀਂ ਸ਼ੈੱਡ ਦੀ ਬਣਤਰ ਕਰਾਂਗੇ ਤਾਂ ਗਰਮੀਆਂ ਦੇ ਵਿੱਚ ਤਾਂ ਇਹਨੂੰ ਫਾਇਦਾ ਹੈ, ਸਰਦੀਆਂ ਦੇ ਵਿੱਚ ਵੀ ਫਾਇਦਾ।
ਜੀ
ਪਹਿਲਾਂ ਆਪਾਂ ਗਰਮੀਆਂ ਦੇ ਵਿੱਚ ਗੱਲ ਕਰਦੇ ਹਾਂ।
ਜੀ
ਸੋ ਅਸੀਂ ਦੇਖਦੇ ਹਾਂ ਗਰਮੀਆਂ ਦੇ ਵਿੱਚ ਜਦੋਂ ਸੂਰਜ ਚੜ੍ਹਦਾ, ਠੀਕ ਹੈ, ਉਹ ਕਿਹੜੇ ਪਾਸੋਂ ਚੜ੍ਹੇਗਾ ਜੀ? ਉਹ ਚੜ੍ਹੇਗਾ ਆਪਣੇ ਪੂਰਬ ਵਾਲੇ ਪਾਸੋਂ।
ਜੀ
ਸਵੇਰੇ 7 ਵਜੇ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ।
ਜੀ
ਜੇਕਰ ਚੌੜਾ ਪਾਸਾ ਪੂਰਬ ਵਾਲੇ ਪਾਸੇ ਹੈ ਤਾਂ ਸਾਰੇ ਸ਼ੈੱਡ ਦੇ ਵਿੱਚ ਸਵੇਰ ਤੋਂ ਹੀ ਗਰਮੀ ਆਉਣੀ ਸ਼ੁਰੂ ਹੋ ਜਾਂਦੀ ਹੈ। ਦੁਪਹਿਰ ਦੇ ਟਾਈਮ ਅਸੀਂ ਕੋਈ ਫਰਕ ਨਹੀਂ ਹੈ, ਜਿਹੜੇ ਮਰਜ਼ੀ ਧੁਰੇ ਵੱਲ ਹੋਵੇ, ਸ਼ਾਮ ਨੂੰ ਫੇਰ ਉਹ ਪੱਛਮ ਵੱਲ ਆ ਜਾਣਾ। ਜਦੋਂ ਅਸੀਂ ਲੰਮੇ ਧੁਰੇ ਵੱਲ ਬਣਾਉਂਦੇ ਹਾਂ ਤਾਂ ਜਿਹੜੇ ਚੜ੍ਹਦੇ ਅਤੇ ਲਹਿੰਦੇ ਦੀ ਗਰਮੀ ਉਹ ਨਹੀਂ ਪੈਂਦੀ ਹੈ।
ਜੀ
ਅਤੇ ਸਰਦੀਆਂ ਦੇ ਵਿੱਚ ਇਹ ਫਾਇਦਾ ਹੋ ਜਾਂਦਾ ਕਿ ਜਿਹੜਾ ਸਾਡਾ ਸੂਰਜ ਹੈ ਉਹ ਸਾਊਥ ਵੱਲ ਨੂੰ ਨੀਵਾਂ ਹੋ ਕੇ ਜਾਂਦਾ, ਮਤਲਬ ਮੇਰੇ ਕਹਿਣ ਦਾ ਮਤਲਬ ਦੱਖਣ ਵੱਲ ਨੂੰ ਨੀਵਾਂ ਹੋ ਕੇ ਜਾਂਦਾ। ਤਾਂ ਉਹ ਜੇ ਇਸ ਤਰੀਕੇ ਨਾਲ ਅਸੀਂ ਸ਼ੈੱਡ ਬਣਾਵਾਂਗੇ ਤਾਂ ਗਰਮੀਆਂ ਅਤੇ ਸਰਦੀਆਂ ਦੋਵਾਂ ਵਿੱਚ ਫਾਇਦਾ ਹੋ ਜਾਏਗਾ।
ਹੂੰ
ਪਰ ਹੁਣ ਗੱਲ ਦੁਪਹਿਰ ਦੀ ਆਉਂਦੀ ਹੈ। ਦੁਪਹਿਰ ਨੂੰ ਸੂਰਜ ਸਿਰ 'ਤੇ ਹੁੰਦਾ, ਖਾਸ ਕਰਕੇ ਗਰਮੀਆਂ ਦੇ ਵਿੱਚ।
ਜੀ
ਤਾਂ ਉਸ ਵਾਸਤੇ ਕੀ ਕਰਨਾ? ਉਸ ਵਾਸਤੇ ਤਾਪ ਰੋਧਕ ਛੱਤਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਅਤੇ ਕੋਈ ਕਿਸਾਨ ਵੀਰ ਕਹਿੰਦੇ ਜੀ ਤਾਪ ਰੋਧਕ ਛੱਤ ਤਾਂ ਬਹੁਤ ਮਹਿੰਗੀ ਹੈ ਜੀ, ਅਸੀਂ ਕਰੀਏ ਕੀ ਜੀ ਉਹਦੇ ਵਾਸਤੇ? ਤਾਂ ਉਹਦੇ ਵਾਸਤੇ ਅਸੀਂ ਕਰ ਸਕਦੇ ਹਾਂ ਕਿ ਜਿਹੜੀ ਤਾਪ ਰੋਧਕ ਆਪ ਸਿੰਪਲ ਛੱਤ ਲਓ ਅਤੇ ਉਹਦੇ ਥੱਲੇ ਬਬਲ ਸ਼ੀਟ ਲਾ ਲਓ। ਸੋ ਬਬਲ ਸ਼ੀਟ ਦਾ ਰੇਟ ਬਹੁਤ ਘੱਟ ਹੈ, 10 ਕੁ ਰੁਪਏ ਸਕੁਏਅਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਜਾਂਦੀ ਹੈ।
ਹੂੰ ਠੀਕ ਹੈ। ਤੋ ਇਸ ਤੋਂ ਇਲਾਵਾ ਫੈਨਸ ਹੋ ਗਏ ਨੇ, ਆਟੋਮੈਟਿਕ ਫੁਹਾਰੇ ਹੋ ਗਏ, ਇਹਨਾਂ ਦਾ ਇਸਤੇਮਾਲ
ਹਾਂ ਬਿਲਕੁਲ ਬਿਲਕੁਲ, ਇਹਨਾਂ ਦਾ ਇਸਤੇਮਾਲ ਵੀ ਹੋਣਾ।
ਕਿਹੜੇ ਫੈਨਸ ਲਗਾਏ ਗਏ ਨੇ?
ਸੋ ਅਸੀਂ ਇੱਥੇ ਪਸ਼ੂਆਂ ਵਾਸਤੇ ਸਪੈਸ਼ਲ ਫੈਨ ਲਾਏ ਹੋਏ ਨੇ, ਠੀਕ ਹੈ ਨਾ। ਸੋ ਇਹਨਾਂ ਦੀ ਮਾਰ 10-20 ਪਸ਼ੂਆਂ ਤੱਕ ਜਾਂਦੀ ਹੈ, ਘੱਟੋ ਘੱਟ 25-30 ਫੁੱਟ ਤੱਕ ਦੀ ਇਹਨਾਂ ਦੀ ਮਾਰ ਹੈ ਜੀ।
ਬਿਲਕੁਲ।
ਸੋ ਇਹਨਾਂ ਨੂੰ ਲਾਉਣ ਦਾ ਤਰੀਕਾ ਕੀ ਹੈ? ਸੋ ਇਹਨੂੰ ਲਾਉਣ ਦਾ ਤਰੀਕਾ ਇਹ ਹੈ ਕਿ ਇਹਨਾਂ ਦੀ ਜਿਹੜੀ ਹਵਾ ਹੈ ਉਹਨਾਂ ਦੀ ਪਿੱਠ 'ਤੇ ਪੈਣੀ ਚਾਹੀਦੀ ਹੈ। ਸੋ ਇਹਦਾ ਜਿਹੜਾ ਐਂਗਲ ਆ 30 ਡਿਗਰੀ ਐਂਗਲ ਦੇ ਉੱਪਰ ਅਸੀਂ ਇਹ ਪੱਖਿਆਂ ਨੂੰ ਲਾਉਂਦੇ ਹਾਂ ਤਾਂ ਕਿ ਇਹਦੀ ਜਿਹੜੀ ਹਵਾ ਦਾ ਵਹਾਅ ਹੈ ਉਹ ਘੱਟੋ ਘੱਟ 25-30 ਜਾਨਵਰਾਂ ਤੱਕ ਪਹੁੰਚ ਜੇ।
ਹੂੰ ਤੇ ਫੁਹਾਰੇ
ਫੁਹਾਰਿਆਂ ਦਾ ਇਹ ਹੈ ਕਿ ਫੁਹਾਰਿਆਂ ਦਾ ਮਤਲਬ ਸੋ ਜਦੋਂ ਵੀ ਤੁਸੀਂ ਫੁਹਾਰਿਆਂ ਦੀ ਗੱਲ ਕਰਦੇ ਹੋ ਤੇ ਬੰਦਾ ਕਹਿੰਦਾ ਕਿ ਯਾਰ ਪਾਣੀ ਦੀ ਬਹੁਤ ਵੇਸਟੇਜ ਹੋਏਗੀ, ਗਿੱਲ ਹੋ ਜਾਂਦੀ ਹੈ, ਪਰ ਅਜਿਹਾ ਨਹੀਂ ਹੈਗਾ। ਸੋ ਜਿਹੜੇ ਫੁਹਾਰੇ ਲਾਉਣੇ ਉਹ ਲਗਾਤਾਰ ਨਹੀਂ ਚੱਲਣੇ ਚਾਹੀਦੇ। ਉਹ 40 ਕੁ ਸਕਿੰਟ ਫੁਹਾਰੇ ਚੱਲਦੇ ਨੇ, ਫਿਰ ਉਸ ਤੋਂ ਬਾਅਦ 5 ਤੇ 10 ਮਿੰਟ ਪੱਖੇ ਚੱਲਦੇ ਨੇ। ਸੋ ਇਹਦਾ ਦੋ ਫਾਇਦੇ ਹੋ ਜਾਂਦੇ ਨੇ, ਇੱਕ ਤਾਂ ਪਸ਼ੂ ਨੂੰ ਠੰਡਕ ਮਿਲਦੀ ਰਹਿੰਦੀ ਹੈ ਤੇ ਦੂਜਾ ਹੈ ਕਿ ਕਿੱਚੜ ਨਹੀਂ ਪੈਦਾ ਹੁੰਦਾ ਹੈ।
ਜੀ, ਇਹ ਵੀ ਫਾਰਮ ਹਾਊਸ ਲੱਗੇ ਹੋਣੇ ਚਾਹੀਦੇ ਨੇ ਫੁਹਾਰੇ ਵੀ,
ਹਾਂ ਬਿਲਕੁਲ ਜੀ, ਫੁਹਾਰੇ ਵੀ ਲੱਗੇ ਹੋਣੇ ਚਾਹੀਦੇ ਆ, ਪੱਖੇ ਵੀ ਲੱਗੇ ਹੋਣੇ ਚਾਹੀਦੇ ਆ।
ਉਹਦੇ ਨਾਲ ਪਸ਼ੂਆਂ ਨੂੰ ਰਾਹਤ ਮਿਲਦੀ ਰਹਿੰਦੀ ਹੈ।
ਜਿਹੜੀ ਤੁਹਾਡੀ ਛੱਤ ਹੈ ਉਹ ਉੱਚੀ ਹੋਣੀ ਚਾਹੀਦੀ ਹੈ, ਘੱਟੋ ਘੱਟ 12 ਫੁੱਟ ਉੱਚੀ ਛੱਤ ਹੋਣੀ ਚਾਹੀਦੀ ਹੈ, ਤਾਪਰੋਧਕ ਹੋਣੀ ਚਾਹੀਦੀ ਹੈ। ਇਹੀ ਚੀਜ਼ਾਂ ਨੇ। ਅਤੇ ਜਦੋਂ ਤੁਸੀਂ ਪਾਣੀ ਦਾ ਇੰਤਜ਼ਾਮ ਕਰਨਾ, ਮੈਂ ਤੁਹਾਨੂੰ ਕਿਹਾ ਵੀ ਠੰਡਾ ਪਾਣੀ ਹੋਣਾ ਚਾਹੀਦਾ, ਸਾਫ਼ ਸੁਥਰਾ ਪਾਣੀ।
ਜੀ
ਹੁਣ ਕਿਸਾਨ ਵੀਰ ਕਹਿੰਦੇ ਨੇ ਜੀ ਅਸੀਂ ਹਰ ਟਾਈਮ ਤਾਜ਼ਾ ਪਾਣੀ ਕਿੱਥੋਂ ਲੈ ਕੇ ਆਈਏ? ਸੋ ਮੈਂ ਆਮ ਦੇਖਦਾ ਕਿ ਲੋਕਾਂ ਨੇ ਜਿਹੜੇ ਘਰਾਂ ਛੱਤਾਂ ਦੇ ਉੱਪਰ ਟੈਂਕੀਆਂ ਰੱਖੀਆਂ ਹੋਈਆਂ ਨੇ, ਪਹਿਲਾਂ ਤਾਂ ਆਪ ਕਾਲੇ ਰੰਗ ਦੀਆਂ ਨੇ, ਤਾਪਰੋਧਕ ਨਹੀਂ ਹੈਗੀਆਂ। ਜਿਹੜੇ ਪਾਣੀ ਨਾਲ ਅਸੀਂ ਦੁਪਹਿਰੇ ਨਹਾ ਨਹੀਂ ਸਕਦੇ ਹੈਗੇ, ਉਹ ਅਸੀਂ ਪਸ਼ੂ ਅੱਗੇ ਰੱਖਿਆ ਹੋਇਆ, ਕਿੱਥੋਂ ਪਸ਼ੂ ਪਾਣੀ ਪੀ ਲੂਗਾ ਜੀ? ਸੋ ਇਸ ਕਰਕੇ ਜਿਹੜੀ ਮੈਂ ਤੁਹਾਨੂੰ ਹੁਣੇ ਬਬਲ ਸ਼ੀਟ ਦੀ ਗੱਲ ਕੀਤੀ ਹੈ, ਉਹ ਬਬਲ ਸ਼ੀਟ ਹੈ ਉਹ ਟੈਂਕੀ ਦੇ ਆਲੇ ਦੁਆਲੇ ਲੱਗ ਸਕਦੀ ਹੈ। ਸੋ ਉਹਦੇ ਨਾਲ ਕੀ ਹੈ, ਕਾਫੀ ਬਚਾਅ ਹੋਏਗਾ, ਜਿਹੜਾ ਟੈਂਕੀ ਦੇ ਵਿੱਚ ਪਾਣੀ ਹੈ ਉਹ ਗਰਮ ਨਹੀਂ ਹੋਏਗਾ।
ਬਿਲਕੁਲ। ਅਗਰ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤਾਂ ਕੀ ਖੁਰਾਕ ਦਿੱਤੀ ਜਾਂਦੀ ਹੈ ਇਹਨਾਂ ਨੂੰ?
ਬਿਲਕੁਲ ਜੀ, ਇਹ ਜਿਹੜਾ ਸਾਲ ਦਾ ਪੰਜਵਾਂ ਤੇ ਛੇਵਾਂ ਮਹੀਨਾ, ਸੋ ਇਸ ਮਹੀਨੇ ਦੇ ਵਿੱਚ ਕੀ ਹੈ ਕਿ ਹਰੇ ਦੀ ਕਾਫੀ ਕਿੱਲਤ ਆ ਜਾਂਦੀ ਹੈ, ਠੀਕ ਹੈ ਨਾ। ਵੈਸੇ ਤਾਂ ਅਸੀਂ ਕਹਿੰਦੇ ਵੀ ਹਰਾ ਪਾਓ, ਕਨਸੈਂਟਰੇਟ ਪਾਓ, ਜਿਹਨੂੰ ਆਪਾਂ ਦਾਣਾ ਕਹਿੰਦੇ ਹਾਂ, ਦਾਣਾ ਪਾਓ। ਤਾਂ ਸਭ ਤੋਂ ਵਧੀਆ ਹੈਗਾ TMR, total mix ration. ਦਾ ਮਤਲਬ ਹੈਗਾ ਕਿ ਇਹਦੇ 'ਚ ਦਾਣਾ ਵੀ ਮਿਕਸ ਹੈ, ਤੂੜੀ ਵੀ ਮਿਕਸ ਹੈ ਜੀ, ਹਰਾ ਵੀ ਮਿਕਸ ਹੈ, ਅਤੇ ਉਸ ਤੋਂ ਬਾਅਦ ਇਸ ਦੇ ਵਿੱਚ ਜਿਹਨੂੰ ਆਪਾਂ ਸਾਈਲੇਜ ਮੱਕੀ ਦਾ ਅਚਾਰ ਕਹਿੰਦੇ ਹਾਂ, ਉਹ ਵੀ ਮਿਕਸ ਹੈ। ਸੋ ਮੱਕੀ ਦੇ ਅਚਾਰ ਦਾ ਹੋਣਾ ਬਹੁਤ ਜ਼ਰੂਰੀ ਹੈ। ਸਾਲ ਦਾ ਜਿਹੜਾ ਪੰਜਵਾਂ ਤੇ ਛੇਵਾਂ ਮਹੀਨਾ, ਮਤਲਬ ਮਈ ਤੇ ਜੂਨ ਵਾਲਾ ਜਿਹੜਾ ਮਹੀਨਾ, ਸੋ ਇਸ ਦੇ ਵਿੱਚ ਹਰੇ ਦੀ ਕਿੱਲਤ ਆ ਜਾਂਦੀ ਹੈ। ਇਸ ਕਰਕੇ ਇਹੀ ਅਸੀਂ ਸੁਝਾਅ ਕਰਦੇ ਹਾਂ ਕਿ ਮੱਕੀ ਦਾ ਅਚਾਰ ਜ਼ਰੂਰ ਬਣਾਓ, ਅਤੇ ਮੱਕੀ ਦਾ ਅਚਾਰ ਹੈ ਜਿਹੜਾ ਉਹ ਜੂਨ ਤੱਕ ਬਣ ਜਾਵੇ ਤਾਂ ਬਹੁਤ ਵਧੀਆ, ਕਿਉਂਕਿ ਜੁਲਾਈ ਦੇ ਮਹੀਨੇ ਵਿੱਚ ਬਾਰਿਸ਼ਾਂ ਵਧ ਜਾਂਦੀਆਂ ਨੇ।
ਕਿਉਂਕਿ ਉਹ ਖੁਰਾਕ ਦੀ ਆਪਾਂ ਚਰਚਾਵਾਂ ਕਰ ਰਹੇ ਹਾਂ ਤਾਂ ਹਰ ਪਰਸਨ ਚਾਹੁੰਦਾ ਕਿ ਉਹਦੀ ਜਿਹੜੀ ਗਾਂ ਜਾਂ ਮੱਝ ਆ ਉਹਨੂੰ ਵੱਧ ਦੁੱਧ ਦੇਵੇ ਤਾਂ ਕਿ ਉਹਨੂੰ ਵੱਧ ਮੁਨਾਫਾ ਹੋਵੇ, ਤਾਂ ਉਹਨੂੰ ਵੱਧ ਦੁੱਧ ਕਿਸ ਤਰ੍ਹਾਂ ਦੇਵੇ, ਕਿਸ ਤਰ੍ਹਾਂ ਦਾ ਮੁਨਾਫਾ ਵੱਧ ਹੋ ਸਕਦਾ ਹੈ ਡਾਈਟ ਦੇ ਅਕੋਰਡਿੰਗ?
ਦੇਖੋ ਜੀ, ਮੈਂ ਉਹੀ ਕਿਹਾ ਵੀ ਗਰਮੀਆਂ ਦੇ ਵਿੱਚ ਦੁੱਧ ਘਟਦਾ ਕਿਉਂ ਹੈ? ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਅਸੀਂ ਦੇਖਦੇ ਹਾਂ ਹਰ ਸਾਲ ਰੁਪਈਆ 2 ਰੁਪਈਏ ਗਰਮੀਆਂ ਦੇ ਵਿੱਚ ਦੁੱਧ ਦਾ ਰੇਟ ਵਧ ਜਾਂਦਾ, ਠੀਕ ਹੈ ਨਾ। ਹੁਣ ਇਸ ਦਾ ਕਾਰਨ ਇਹੀ ਹੈ ਕਿ ਗਰਮੀ ਦਾ ਦਬਾਅ ਹੋਣਾ, ਗਰਮੀ ਦੇ ਦਬਾਅ ਕਾਰਨ ਫੀਡ ਦਾ ਘੱਟ ਖਾਣਾ। ਸੋ ਪਸ਼ੂ ਜਿੰਨੀ ਫੀਡ ਘੱਟ ਖਾਊਗਾ, ਉਨਾ ਹੀ ਮਤਲਬ ਉਸ ਦੀ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਉਨੀ ਹੀ ਘੱਟ ਹੋਏਗੀ। ਸੋ ਸਾਡਾ ਮੇਨ ਮੋਟਿਵ ਇਹ ਹੈ ਕਿ ਗਰਮੀ ਦੇ ਦਬਾਅ 'ਚ ਨਹੀਂ ਲੈ ਕੇ ਆਉਣਾ, ਜਿੰਨਾ ਹੋ ਸਕੇ ਪੱਖਿਆਂ, ਫੁਹਾਰਿਆਂ, ਵੈਂਟੀਲੇਸ਼ਨ, ਇਹਦੇ ਨਾਲ ਅਸੀਂ ਵੀ ਉਹਦੀ ਗਰਮੀ ਨੂੰ ਰੋਕਥਾਮ ਕਰ ਸਕੀਏ।
ਬਿਲਕੁਲ। ਔਰ ਅਗਰ ਬਿਮਾਰੀਆਂ ਦੀ ਗੱਲ ਕਰੀਏ ਤੇ ਇਸ ਗਰਮੀਆਂ ਦੇ ਮੌਸਮ ਦੀ ਕਿਹੜੀ ਬਿਮਾਰੀਆਂ ਨੇ ਮੱਝਾਂ ਗਾਵਾਂ 'ਚ ਦੇਖੀ ਜਾਂਦੀ ਹੈ ਤੇ ਕਿਸ ਤਰ੍ਹਾਂ ਦਾ ਬਚਾਅ ਕੀਤਾ ਜਾ ਸਕਦਾ ਹੈ?
ਬਿਲਕੁਲ, ਹਾਂ ਬਿਲਕੁਲ ਜੀ। ਸੋ ਇੱਕ ਗਲ ਘੋਟੂ ਬਿਮਾਰੀ ਹੈ ਜੋ ਕਿ ਬਹੁਤ ਕਾਮਨ ਹੈ, ਠੀਕ ਆ। ਸੋ ਇਸ ਦਾ ਟੀਕਾਕਰਨ ਵੀ ਹੁੰਦਾ। ਸੋ ਇਸ ਦਾ ਜਿਹੜਾ ਟੀਕਾਕਰਨ ਹੈ, ਮਈ ਦੇ ਮਹੀਨੇ ਤੱਕ ਇਹ ਅਸੀਂ ਟੀਕਾਕਰਨ ਇਹਦਾ ਕਰ ਸਕਦੇ ਹਾਂ, ਠੀਕ ਆ। ਅਗਰ ਟੀਕਾਕਰਨ ਕੀਤਾ ਹੋਏਗਾ ਮੂੰਹ ਖੁਰ ਦੀ ਬਿਮਾਰੀ ਦਾ, ਸੌਰੀ, ਇੱਕ ਇਹ ਦੁਬਾਰਾ ਲਿਓ, ਬਿਮਾਰੀ ਵਾਲਾ ਦੁਬਾਰਾ ਲਿਓ।
ਸੋ ਗਰਮੀਆਂ ਦੇ ਵਿੱਚ ਅਸੀਂ ਆਮ ਦੇਖਦੇ ਹਾਂ ਕਿ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਕਿ ਗਰਮੀਆਂ ਦੇ ਵਿੱਚ ਜਿਹੜਾ ਪਸ਼ੂ ਹੈ ਗਰਮੀ ਦੇ ਦਬਾਅ ਹੇਠ ਆ ਜਾਂਦਾ ਹੈ, ਉਹਦਾ ਜਿਹੜਾ ਇਮਿਊਨ ਸਿਸਟਮ ਹੈ ਬਹੁਤ ਵੀਕ ਹੋ ਜਾਂਦਾ ਹੈ। ਸੋ ਜਦੋਂ ਸਾਡਾ ਵੀ ਇਮਿਊਨ ਸਿਸਟਮ ਵੀਕ ਹੋ ਜਾਏਗਾ ਤੇ ਅਸੀਂ ਦੇਖਿਆ ਕਿ ਅਸੀਂ ਵੀ ਛੇਤੀ ਬਿਮਾਰ ਹੋ ਜਾਂਦੇ ਹਾਂ, ਠੀਕ ਹੈ ਨਾ। ਅਸੀਂ ਤੰਦਰੁਸਤ ਨਹੀਂ ਹਾਂ ਤੇ ਬਿਮਾਰ ਹੋਵਾਂਗੇ। ਪਸ਼ੂ ਗਰਮੀ ਦੇ ਦਬਾਅ ਹੇਠ ਆ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਕੀ ਹੈ, ਬਿਮਾਰੀ ਲੱਗਣ ਦਾ ਖਤਰਾ ਵੱਧ ਜਾਂਦਾ। ਸੋ ਇਹਨਾਂ ਦੇ ਵਿੱਚ ਇੱਕ ਬਿਮਾਰੀ ਹੈ ਗਲ ਘੋਟੂ ਦੀ ਬਿਮਾਰੀ। ਸੋ ਜਿਹੜੀ ਗਲ ਘੋਟੂ ਦੀ ਬਿਮਾਰੀ ਹੈ, ਇਹ ਖਾਸ ਕਰਕੇ ਇਹ ਮਾਨਸੂਨ ਦੇ ਮਹੀਨਿਆਂ ਦੇ ਵਿੱਚ ਹੀ ਆਉਂਦੀ ਹੈ, ਕਿਉਂਕਿ ਗਰਮੀ ਦਾ ਦਬਾਅ ਬਹੁਤ ਹੋ ਜਾਂਦਾ। ਪਰ ਘਬਰਾਉਣ ਦੀ ਲੋੜ ਨਹੀਂ ਹੈਗੀ। ਸੋ ਪੰਜਾਬ ਸਰਕਾਰ ਵੱਲੋਂ ਇਸ ਬਿਮਾਰੀ ਦੇ ਟੀਕੇ ਵੀ ਲਵਾਏ ਜਾਂਦੇ ਨੇ। ਮਈ ਦੇ ਮਹੀਨੇ, ਅਪ੍ਰੈਲ ਮਈ ਦੇ ਮਹੀਨੇ ਦੇ ਵਿੱਚ ਇਹਨਾਂ ਦੇ ਟੀਕੇ ਲੱਗਦੇ ਨੇ। ਜੇ ਲਵਾਏ ਹੋਣ ਤਾਂ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ। ਹੋਰ ਮੈਂ ਤੁਹਾਨੂੰ ਕਿਹਾ ਕਿ ਬਿਮਾਰੀ ਦਾ ਦਬਾਅ, ਪਸ਼ੂ ਕੀ ਹੈ, ਪਸ਼ੂ ਦਾ ਇਮਿਊਨ ਸਿਸਟਮ ਘਟਿਆ ਹੋਇਆ ਹੈ, ਮੌਨਸੂਨ ਦਾ ਮਹੀਨਾ, ਗਰਮੀ ਹੈ, ਨਮੀ ਹੈ, ਇਸ ਦੇ ਵਿੱਚ ਜਿਹੜੇ ਜੀਵਾਣੂ ਨੇ, ਕੀਟਾਣੂ ਨੇ, ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸੋ ਉਹਦੇ ਕਾਰਨ ਥਨੈਲਾ ਰੋਗ ਹੋਣ ਦਾ ਵੀ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ।
ਸੋ ਜਾਂਦੇ ਜਾਂਦੇ ਸਾਡੇ ਕਿਸਾਨ ਵੀਰੋ, ਐਂ ਜ਼ਰੂਰ ਦੱਸ ਦਿਓ ਕਿ ਗਰਮੀ ਦੇ ਮੌਸਮ ਵਿੱਚ ਤੁਸੀਂ ਦੱਸਿਆ ਕਿ ਡਾਈਟ ਘੱਟ ਹੁੰਦੀ, ਜਿਸ ਕਰਕੇ ਉਤਪਾਦਨ ਜਿਹੜਾ ਵਾ ਘੱਟ ਦੇਖਿਆ ਜਾਂਦਾ ਵਾ, ਲੇਕਿਨ ਇਹਨਾਂ ਦਾ ਉਤਪਾਦਨ ਵਧਾਉਣ ਵਾਸਤੇ ਕੀ ਕੀਤਾ ਜਾ ਸਕਦਾ ਹੈ?
ਬਿਲਕੁਲ, ਮੈਂ ਤਾਂ ਕਹਿੰਦਾ ਪਸ਼ੂਆਂ ਨੂੰ ਆਪਦੇ ਫੈਮਿਲੀ ਮੈਂਬਰ ਵਾਂਗੂ ਪਿਆਰ ਕਰਨਾ ਚਾਹੀਦਾ। ਕਦੀ ਇਹ ਨਹੀਂ ਸੋਚਣਾ ਚਾਹੀਦਾ ਵੀ ਪਸ਼ੂ ਹੈ, ਜਿਹੜਾ ਦੁੱਧ ਦੇਣ ਵਾਲਾ ਪਸ਼ੂ ਹੈ ਉਹਦੇ 'ਤੇ ਗਰਮੀ ਦਾ ਦਬਾਅ ਸਭ ਤੋਂ ਜ਼ਿਆਦਾ ਵੱਧ ਹੁੰਦਾ। ਪਸ਼ੂਆਂ ਵਾਸਤੇ ਖਾਸ ਕਰਕੇ ਗਰਮੀਆਂ ਦੇ ਵਿੱਚ ਪਸ਼ੂਆਂ ਵਾਸਤੇ ਉਹਨੂੰ ਠੰਡੇ ਰੱਖਣ ਦਾ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ ਜੀ। ਫੁਹਾਰੇ ਲਾ ਕੇ, ਪੱਖੇ ਲਾ ਕੇ, ਛੱਤਾਂ ਉੱਚੀਆਂ ਰੱਖ ਕੇ, ਪਸ਼ੂਆਂ ਨੂੰ ਖੁੱਲ੍ਹਾ ਰੱਖ ਕੇ, ਹਰ ਸਮੇਂ ਠੰਡੇ ਪਾਣੀ ਦਾ ਅਤੇ ਹਰ ਸਮੇਂ ਪਾਣੀ ਦੀ ਅਵੇਲੇਬਿਲਟੀ ਕਰਾ ਕੇ ਤੁਸੀਂ ਪਸ਼ੂਆਂ ਨੂੰ ਖੁਸ਼ ਰੱਖ ਸਕਦੇ ਹੋ। ਗਰਮੀ ਦਾ ਦਬਾਅ ਪੂਰੀ ਤਰ੍ਹਾਂ ਤਾਂ ਨਹੀਂ ਅਸੀਂ ਕੰਟਰੋਲ ਕਰ ਸਕਦੇ, ਪਰ ਬਹੁਤੀ ਹੱਦ ਤੱਕ ਇਸ ਤਰੀਕੇ ਨਾਲ ਫਾਇਦਾ ਹੋ ਜਾਂਦਾ। ਅਤੇ ਖਾਸ ਕਰਕੇ ਮੈਂ ਕਹੂੰਗਾ ਮੱਝਾਂ ਵਾਸਤੇ, ਮੱਝਾਂ ਨੂੰ ਜਿਹੜੀ ਗਰਮੀ ਹੈ ਉਹ ਗਾਵਾਂ ਨਾਲੋਂ ਵੀ ਜ਼ਿਆਦਾ ਵੱਧ ਲੱਗਦੀ ਹੈ, ਕਿਉਂਕਿ ਜਿਹੜੀਆਂ ਉਹਨਾਂ ਕੋਲ ਮੁੜਕੇ ਦੀਆਂ ਗ੍ਰੰਥੀਆਂ ਨੇ ਉਹ ਬਹੁਤ ਘੱਟ ਹੁੰਦੀਆਂ ਨੇ, ਅਤੇ ਗਾਂ ਨਾਲੋਂ ਵੀ 6 ਗੁਣਾ ਘੱਟ ਗ੍ਰੰਥੀਆਂ ਹੁੰਦੀਆਂ ਨੇ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੇ ਕੋਈ ਬੰਦਾ ਮੱਝ ਪਾਲਣ ਕਰਦਾ ਤਾਂ ਉਹਦੇ ਵਾਸਤੇ ਤਲਾਅ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਹਨੂੰ ਅਸੀਂ ਕਹਿੰਦੇ ਕਿ ਪੌਂਡ ਦਾ ਹੋਣਾ ਜਾਂ ਛੱਪੜ ਦਾ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ। ਅਗਰ ਗੱਲ ਕਰੀਏ ਕਿੰਨੀ ਉਮਰ ਤੱਕ ਇਹ ਦੁੱਧ ਦਿੰਦੀਆਂ ਨੇ?
ਦੇਖੋ ਜੀ, ਜਿਹੜੇ ਵਧੀਆ ਫਾਰਮਰ ਨੇ ਉਹ ਇਹਨਾਂ ਤੋਂ 3 ਜਾਂ 4 ਸੂਏ ਲੈਂਦੇ ਨੇ, ਠੀਕ ਹੈ ਨਾ। ਉਸ ਤੋਂ ਬਾਅਦ ਇਹਨਾਂ ਦਾ ਦੁੱਧ ਦਾ ਉਤਪਾਦਨ ਘੱਟ ਜਾਂਦਾ, ਮਤਲਬ 3 ਤੋਂ 4 ਸੂਏ ਤੱਕ ਇਹ ਇਹਨਾਂ ਦਾ ਦੁੱਧ ਉਤਪਾਦਨ ਬਹੁਤ ਵਧੀਆ ਹੁੰਦਾ। ਸੋ ਕਈ ਫਾਰਮਰ ਨੇ ਮੱਝਾਂ, ਉਹ 6-6 7-7 ਸੂਏ ਤੱਕ ਵੀ ਇਹਨਾਂ ਤੋਂ ਦੁੱਧ ਲੈ ਲੈਂਦੇ।
ਸੋ ਜਾਂਦੇ ਜਾਂਦੇ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਸਰ ਮੈਂ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੂੰਗਾ, ਵਧੀਆ ਪਸ਼ੂ ਲੈ ਕੇ ਆਓ, ਵਧੀਆ ਸ਼ੈੱਡ ਦੀ ਬਣਤਰ ਕਰੋ, ਵਧੀਆ ਉਹਨਾਂ ਨੂੰ ਫੀਡ ਦੀ ਉਪਲਬਧਤਾ ਕਰਵਾਓ ਅਤੇ ਵਧੀਆ ਉਹਨਾਂ ਦਾ ਰੱਖ ਰਖਾਵ ਕਰੋ। ਸੋ ਇਸ ਨਾਲ ਪਸ਼ੂ ਵੀ ਖੁਸ਼ ਅਤੇ ਕਿਸਾਨ ਵੀ ਖੁਸ਼।
ਪਸ਼ੂਆਂ ਦੀ ਜਿਹੜੀ ਕੀਮਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਹੁਣ ਅੱਜ ਦੇ ਸਮੇਂ ਇੱਕ ਪਸ਼ੂ ਮੱਝ ਗਾਵਾਂ ਦੀ ਕੀ ਕੀਮਤਾਂ ਨੇ?
ਦੇਖੋ, ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਇਸ ਇੱਕ ਪ੍ਰਤੀ ਇੱਕ ਮੱਝ ਦੀ ਜਾਂ ਇਸ ਗਾਂ ਦੀ ਕਿੰਨੀ ਕੀਮਤ ਆ, ਉਹ ਡਿਪੈਂਡ ਕਰਦਾ ਹੈ ਕਿ ਉਹਦਾ ਦੁੱਧ ਉਤਪਾਦਨ ਕਿੰਨਾ ਜੀ। ਮਹਿੰਗਾਈ ਬਹੁਤ ਵਧੀ ਹੋਈ ਹੈ, ਹਰ ਚੀਜ਼ ਮਹਿੰਗੀ ਹੋਈ ਹੋਈ ਹੈ, ਠੀਕ ਹੈ। ਤੇ ਜਿਹੜਾ ਦੁੱਧ ਹੈ, ਦੁੱਧ ਤੋਂ ਬਿਨਾਂ ਸਰਦਾ ਨਹੀਂ ਹੈ ਬੰਦੇ ਦਾ।
ਹਰ ਚੀਜ਼ਾਂ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ।
ਹਾਂ, ਠੀਕ ਹੈ, ਬਿਲਕੁਲ ਜੀ। ਭਾਵੇਂ ਜਦੋਂ ਬੱਚੇ ਦਾ ਜਨਮ ਹੁੰਦਾ ਉਦੋਂ ਵੀ ਸ਼ਗਨ ਦੁੱਧ ਦੇ ਨਾਲ ਹੀ ਕੀਤੇ ਜਾਂਦੇ ਨੇ, ਅਤੇ ਜਦੋਂ ਮੌਤ ਹੁੰਦੀ ਹੈ ਬੰਦੇ ਦੀ ਉਦੋਂ ਵੀ ਮੂੰਹ ਦੇ ਵਿੱਚ ਘਿਓ ਪਾ ਕੇ ਸ਼ਗਨ ਹੈ ਉਹ, ਜੋ ਕਿ ਹੈ ਦੁੱਧ ਦਾ ਪ੍ਰੋਡਕਟ ਹੀ ਹੈ, ਸੋ ਇਸੇ ਨਾਲ ਹੀ ਕੀਤੇ ਜਾਂਦੇ ਨੇ। ਸੋ ਜਿਹੜਾ ਦੁੱਧ ਹੈ ਉਹ ਜਨਮ ਤੋਂ ਲੈ ਕੇ ਮਰਨ ਤੱਕ ਹਰ ਟਾਈਮ ਸਾਡੇ ਨਾਲ ਜੁੜਿਆ ਹੋਇਆ। ਸੋ ਜਿਹੜੀ ਦੁੱਧ ਦੀ ਲੋੜ ਆ ਕਦੀ ਵੀ ਘੱਟ ਨਹੀਂ ਹੋਣ ਵਾਲੀ ਹੈਗੀ। ਸੋ ਦੁੱਧ ਦੀ ਜਿਹੜੀ ਮੰਗ ਹੈ ਉਹ ਲਗਾਤਾਰ ਵੱਧਦੀ ਪਈ ਹੈ। ਸੋ ਇਸ ਕਰਕੇ ਜੋ ਆਪਣੇ ਜਾਨਵਰਾਂ ਦੀ ਕੀਮਤ ਹੈ ਇਸੇ ਕਰਕੇ ਵੱਧ ਰਹੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਚੰਗਾ ਲੱਗਿਆ ਨਾਲ ਗੱਲਬਾਤ ਕਰਕੇ।
Thank you, ਧੰਨਵਾਦ।
ਸੋ ਦੋਸਤੋ, ਐਸੇ ਕਿ ਡਾਕਟਰ ਕੁਲਵਿੰਦਰ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਮੱਝਾਂ, ਗਾਵਾਂ ਯਾਨੀ ਕਿ ਦੁਧਾਰੂ ਪਸ਼ੂਆਂ ਦੀ ਸਾਂਭ ਸੰਭਾਲ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਕਿਸ ਪ੍ਰਕਾਰ ਦੇ ਨਾਲ ਪੱਖਿਆਂ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ, ਕਿਸ ਪ੍ਰਕਾਰ ਦੇ ਨਾਲ ਫੁਹਾਰੇ ਕੰਮ ਕਰਨੇ ਚਾਹੀਦੇ ਨੇ ਔਰ ਕਿਸ ਪ੍ਰਕਾਰ ਦੇ ਨਾਲ ਉਹਨਾਂ ਵਾਸਤੇ ਠੰਡੇ ਪਾਣੀ ਦਾ ਜਿਹੜਾ ਅਰੇਂਜਮੈਂਟ ਹੈ ਉਹ ਜ਼ਰੂਰ ਕਰਨਾ ਚਾਹੀਦਾ, ਉਹਨਾਂ ਨੂੰ ਬੰਨ੍ਹ ਕੇ ਨਹੀਂ ਰੱਖਣਾ ਚਾਹੀਦਾ, ਤਾਂ ਕਿ ਪਾਣੀ ਜਿੱਥੇ ਉਹਨਾਂ ਨੂੰ ਤੁਸੀਂ ਤਿੰਨ ਵਾਰੀ ਉਹਨਾਂ ਨੂੰ ਦਿੰਦੇ ਹੋ ਦਿਨ ਵਿੱਚ, ਕਿ ਅਸੀਂ ਤਿੰਨ ਵਾਰੀ ਤਾਂ ਪਿਲਾਈ ਦਿੰਦੇ ਹਾਂ, ਕੀ ਪਤਾ ਪੰਛੀ ਜਿਹੜੇ ਦੁਧਾਰੂ ਪਸ਼ੂ ਹੈਗੇ ਨੇ ਤਕਰੀਬਨ 6 ਤੋਂ 7 ਵਾਰ ਦਿਨ ਦੇ ਵਿੱਚ ਪਾਣੀ ਪੀਣ। ਸੋ ਸਾਰੀਆਂ ਗੱਲਾਂ ਜਿਹੜੀ ਖੁੱਲ੍ਹ ਕੇ ਅੱਜ ਡਾਕਟਰ ਵੱਲੋਂ ਕੀਤੀ ਗਈਆਂ ਹੈਗੀਆਂ ਨੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।